ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇੱਥੇ ਤੁਸੀਂ ਦੇਖ ਰਹੇ ਹੋ, ਅਸੀਂ ਇੱਥੋਂ ਕਲਿੱਪਸ ਲਈਆਂ ਸੀ। ਕੱਲ ਮੈਂ ਵੀਡੀਓ ਇਹ ਪਾਈ ਸੀ, ਬਟ ਜਿਵੇਂ ਸਾਊਂਡ ਮੈਂ ਵੋਲੀਅਮ ਸਾਊਂਡ ਬੰਦ ਨਹੀਂ ਸੀ ਕੀਤਾ, ਬੈਕ ਸਾਈਡ ਸਾਊਂਡ ਚੱਲ ਰਿਹਾ ਸੀ, ਜਿਹਦੇ ਕਰਕੇ ਮੈਨੂੰ ਕਾਪੀਰਾਈਟ ਆ ਗਿਆ। ਸੋ ਹੁਣ ਮੈਂ ਵੀਡੀਓ ਨੂੰ ਡਿਲੀਟ ਕਰਕੇ ਦੁਬਾਰਾ ਪਾ ਰਹੀ ਹਾਂ। ਵੀਡੀਓ ਬਹੁਤ ਮੈਨੂੰ ਪਸੰਦ ਸੀ ਤੇ ਮੈਂ ਇਸ ਨੂੰ ਆਪਣੀ ਜਿਵੇਂ ਕਹਿ ਲਓ ਯਾਦਾਂ ਦੇ ਵਿੱਚ ਰੱਖਣਾ ਚਾਹੁੰਦੀ ਸੀ, ਕਿਉਂਕਿ ਛੋਟੀਆਂ-ਛੋਟੀਆਂ ਮੈਮਰੀਜ਼ ਜਿਹੜੀਆਂ ਹੁੰਦੀਆਂ ਆਪਾਂ ਨੂੰ ਬੜਾ ਸਕੂਨ ਦਿੰਦੀਆਂ। ਤੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਇੱਥੇ ਸਵੇਰ ਸਵੇਰ ਜਿਵੇਂ ਹਾਮਦ ਵਾਲੇ ਪਿੰਡ ਆਪਣੇ ਨਾਲ ਹੀ ਆ, ਉਹਨਾਂ ਨੇ ਇੱਥੇ ਛਬੀਲ ਲਗਾਈ ਸੀ ਤੇ ਬਹੁਤ ਰੌਣਕਾਂ ਲੱਗੀਆਂ। ਕਿਵੇਂ ਸੇਵਾ ਕਰਦੇ, ਇੱਕ ਤਾਂ ਮੋਟੀਵੇਸ਼ਨ ਮਿਲਦੀ ਆ ਯੂਥ ਨੂੰ ਕਿ ਕਿਸ ਤਰ੍ਹਾਂ ਆਪਾਂ ਆਪਣੇ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ, ਜਿਵੇਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਉੱਨੀ ਸੌ ਚੁਰਾਸੀ ਦੇ ਜਿਹੜੇ ਉਸ ਟਾਈਮ ਜੋ ਵੀ ਘੱਲੂਘਾਰਾ ਹੋਇਆ, ਉਹਦੀ ਯਾਦ ਵਿੱਚ ਨਿਮਾਣੀ ਦਾ ਇਹ ਠੰਡਾ ਮਿੱਠਾ ਜਲ ਵਰਤਾਇਆ ਗਿਆ ਸੀ। ਤੇ ਇਹਦੇ ਨਾਲ ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਦਾ ਹੈ, ਬੱਚਿਆਂ ਨੂੰ ਪਤਾ ਲੱਗਦਾ, ਕੀ ਪਤਾ ਲੱਗਦਾ ਕਿਹੜੀ ਵੀਡੀਓ ਕਦੋਂ ਕਿਸ ਬੱਚੇ ਨੇ ਦੇਖ ਲੈਣੀ ਹੁੰਦੀ ਆ। ਸੋ ਇਹ ਜਿਹੜੀਆਂ ਚੰਗੀਆਂ ਚੀਜ਼ਾਂ ਇਹ ਆਪਾਂ ਨੂੰ ਬੱਚਿਆਂ ਦੇ ਸਾਹਮਣੇ ਲੈ ਕੇ ਆਉਣੀਆਂ ਚਾਹੀਦੀਆਂ, ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀ ਸ਼ਹੀਦੀਆਂ ਦਿੱਤੀਆਂ। ਤੇ ਇਸ ਕਰਕੇ ਵੀਡੀਓ ਮੈਂ ਡਿਲੀਟ ਨਹੀਂ ਸੀ ਕਰਨਾ ਚਾਹੁੰਦੀ, ਪਰ ਕਾਪੀਰਾਈਟ ਆਉਣ ਕਰਕੇ ਡਿਲੀਟ ਕਰਨੀ ਪਈ। ਪਰ ਮੈਂ ਫਿਰ ਵੀ ਚਾਹੁੰਦੀ ਹਾਂ ਕਿ ਮੈਂ ਹੁਣ ਆਪਣਾ ਸਾਊਂਡ ਜਿਹੜਾ ਉਹ ਬਿਲਕੁਲ ਬੰਦ ਕਰਕੇ ਤੇ ਹੁਣ ਮੈਂ ਵਾਇਸ ਓਵਰ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਕਰ ਰਹੇ ਆ ਸਾਰੇ ਭੈਣ ਭਰਾ। ਇਹ ਮੇਰੇ ਵੀਰਾਂ ਨੇ ਬਹੁਤ ਮਿਹਨਤ ਕੀਤੀ ਸਾਰਾ ਦਿਨ। ਬਹੁਤ ਜ਼ਿਆਦਾ ਗਰਮੀ ਸੀ, ਤਪਦੀ ਗਰਮੀ ਦੇ ਵਿੱਚ ਜਲ ਦੀ ਸੇਵਾ ਕੀਤੀ ਮੇਰੇ ਵੱਡੇ ਭੈਣ ਭਰਾ ਭਾਈਆਂ ਨੇ। ਤੇ ਇਹ ਛੋਟੇ ਛੋਟੇ ਬੱਚੇ ਦੇਖੋ ਬਰਤਨ ਸਾਫ਼ ਕਰ ਰਹੇ ਸੀਗੇ ਤੇ ਕੁਝ ਟਰੇਆਂ ਲੈ ਕੇ ਖੜੇ ਸੀ। ਇਸ ਤਰ੍ਹਾਂ ਸਾਰਾ ਦਿਨ ਸ਼ਬਦ ਵੀ ਲੱਗੇ ਰਹੇ। ਤੇ ਮੈਨੂੰ ਇਸੇ ਸ਼ਬਦ ਸੀ ਸ਼ਾਇਦ ਇਹਨਾਂ ਦਾ ਕਾਪੀਰਾਈਟ ਨਹੀਂ ਆਊਗਾ, ਮੈਨੂੰ ਇਸੇ ਸੌਂਗਸ ਦਾ ਆਉਂਦਾ, ਬਟ ਮਿਊਜ਼ਿਕ ਕੋਈ ਵੀ ਹੋਵੇ ਉਹਦਾ ਕਾਪੀਰਾਈਟ ਆਉਂਦਾ ਹੀ ਆਉਂਦਾ ਹੈ। ਜੇ ਮੇਰੇ ਕਿਸੇ ਯੂਟਿਊਬਰ ਭੈਣ ਭਰਾ ਨੂੰ ਨਹੀਂ ਪਤਾ ਤੇ ਚਲੋ ਉਹਨਾਂ ਲਈ ਵੀ ਇਹ ਛੋਟੀ ਜਿਹੀ ਜਾਣਕਾਰੀ ਹੋ ਸਕਦੀ ਆ। ਬਾਕੀ ਬਹੁਤ ਵਧੀਆ ਲੱਗਾ, ਰੌਣਕ ਮੇਲਾ ਵੀ ਸੀ, ਫਿਰ ਕੁਝ ਬੱਚਿਆਂ ਲਈ ਸੇਧ ਵੀ ਸੀ ਤੇ ਫਿਰ ਕੁਝ ਜਿਵੇਂ ਇੰਨੀ ਗਰਮੀ ਤਪਦੀ ਦੇ ਵਿੱਚ ਬਾਈਕ 'ਤੇ ਜ਼ਿਆਦਾਤਰ ਲੋਕ ਜਿਹੜੇ ਜਾ ਰਹੇ ਸੀਗੇ ਉਹ ਜ਼ਰੂਰ ਰੁਕ ਰਹੇ ਸੀ। ਗੱਡੀਆਂ ਵਾਲੇ ਵੀ ਅਸੀਂ ਰੁਕੇ, ਕਿਉਂਕਿ ਕੋਈ ਦੂਰ ਦੇ ਸਫ਼ਰ ਦਾ ਹੁੰਦਾ, ਕੋਈ ਪਿਆਸਾ ਹੁੰਦਾ, ਕਿਸੇ ਪਿਆਸੇ ਦੀ ਪਿਆਸ ਬੁਝਾਉਣਾ ਸਭ ਤੋਂ ਵੱਡਾ ਪੁੰਨ ਆ, ਤੇ ਇਹੋ ਜਿਹੀ ਤਪਦੀ ਗਰਮੀ 'ਚ ਤਾਂ ਹੋਰ ਵੀ ਵੱਡਾ। ਤੇ ਜਗਸੀਰ ਇੱਥੇ ਪੜ੍ਹ ਕੇ ਆ ਗਿਆ ਸੀ, ਮੈਂ ਜਗਸੀਰ ਨੂੰ ਭੇਜਿਆ, ਮੈਂ ਕਿਹਾ ਤੂੰ ਵੀ ਥੋੜ੍ਹੀ ਦੇਰ ਤੱਕ ਆਪਦੀ ਹਾਜ਼ਰੀ ਲਗਾ ਕੇ ਆ। ਤੇ ਇੱਥੇ ਉਹ ਜਗਸੀਰ ਫਰੋਜੀ ਜਿਹਾ ਪਟਕਾ ਬੰਨ੍ਹ ਕੇ ਚਲਾ ਗਿਆ ਸੀ, ਇਹਨੇ ਪੱਗ ਉਤਾਰ ਦਿੱਤੀ ਸੀ ਆ ਕੇ, ਤੇ ਮੈਂ ਬਾਅਦ ਵਿੱਚ ਇਹਨੂੰ ਕਿਹਾ ਕਿ ਨਹੀਂ ਤੂੰ ਵੀ ਜਾ, ਫਿਰ ਇਹਨੇ ਪਟਕਾ ਬੰਨ੍ਹ ਲਿਆ। ਤੇ ਬਹੁਤ ਸੰਗਤ ਆ ਜਾ ਰਹੀ ਸੀ, ਕੋਈ ਇਸ ਟਾਈਮ ਝੋਨੇ ਲੱਗ ਰਿਹਾ, ਲੇਬਰਾਂ ਵੀ ਲੰਘ ਰਹੀਆਂ ਸੀ ਜਿਨ੍ਹਾਂ ਨੂੰ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ। ਇੱਧਰ ਦੇਖੋ, ਇੱਥੇ ਡੇਜ਼ੀ ਵੀ ਪਹੁੰਚ ਗਈ ਸੀ ਤੇ ਜਗਸੀਰ ਕੋਸ਼ਿਸ਼ ਕਰ ਰਿਹਾ ਸੀ ਡੇਜ਼ੀ ਨੂੰ ਘਰੇ ਲਿਆਉਣ ਦਾ, ਤੇ ਉਹ ਸਾਨੂੰ ਕਹਿ ਰਿਹਾ ਸੀ ਸਵੇਰ ਦੇ ਕਿ ਪਾਣੀ ਤੁਸੀਂ ਵੀ ਜਲ ਲੈ ਜਾਓ, ਕਿਉਂਕਿ ਮੈਂ ਤੇ ਕੋਮਲ ਤੇ ਬੀਬੀ ਇਕੱਲੀਆਂ ਹੀ ਘਰੇ ਸੀ, ਜਗਸੀਰ ਦੇ ਪਾਪਾ ਵੀ ਘਰ ਨਹੀਂ ਸੀਗੇ। ਤੇ ਇਸ ਕਰਕੇ ਮੈਂ ਜਗਸੀਰ ਨੂੰ ਕਿਹਾ ਸੀ ਕਿ ਚੱਲ ਤੂੰ ਜਲ ਲੈ ਆਵੀਂ, ਤੇ ਉਹ ਵੀਰ ਇਹ ਨਾ ਕਹਿਣ ਸ਼ਾਇਦ ਪਤਾ ਨਹੀਂ ਕਿਉਂ ਨਹੀਂ ਜਲ ਲੈਣ ਆਇਆ ਕੋਈ। ਤੇ ਮੈਂ ਕਿਹਾ ਜਗਸੀਰ ਦੀ ਵੇਟ ਕਰ ਰਹੀ ਸੀ ਕਿਉਂਕਿ ਮੈਂ ਉੱਤੋਂ ਦੇਖ ਰਹੀ ਸੀ ਜਲ ਬਹੁਤ ਹੀ ਕਲਰਫੁੱਲ, ਬੜਾ ਹੀ ਸੋਹਣਾ। ਪਹਿਲੋਂ ਤਾਂ ਉਹਨਾਂ ਨੇ ਜਿਵੇਂ ਸੁਬਾਹ ਸਕੈਸ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਉਸ ਤੋਂ ਬਾਅਦ ਹੋਰ ਵੀ ਬੜੇ ਸੋਹਣੇ ਗਾਜਰੀ ਜਿਹੇ ਕਲਰ ਦਾ ਸੀਗਾ ਜਿਹੜਾ ਅਸੀਂ ਪੀਤਾ ਵੀ, ਸਾਨੂੰ ਬਹੁਤ ਟੇਸਟੀ ਲੱਗਾ। ਤੇ ਫਿਰ ਉਹਨਾਂ ਨੇ ਦੂਸਰਾ ਵੀ ਜਲ ਜੀਰਾ ਸੀ, ਉਹ ਵੀ ਬਹੁਤ ਟੇਸਟੀ ਸੀ। ਤੇ ਜਗਸੀਰ ਇੱਧਰ ਡੇਜ਼ੀ ਨੂੰ ਵੀ ਲੈ ਕੇ ਆ ਰਿਹਾ ਸੀ, ਡੇਜ਼ੀ ਵੀ ਪਿਆਸੀ ਸੀ, ਡੇਜ਼ੀ ਨੂੰ ਪਾਣੀ ਪਿਆਇਆ ਤੇ ਉਹਨੇ ਮੈਂ ਇਹਨੂੰ ਕਿਹਾ ਪਿੰਜਰੇ 'ਚ ਕਰ ਦੇ ਕਿਉਂਕਿ ਉੱਥੇ ਮੂੰਹ ਨਾ ਲਾ ਦੇਵੇ। ਤੇ ਇੱਧਰ ਤੁਸੀਂ ਰਸ਼ ਚੈੱਕ ਕਰੋ, ਕਿੰਨੇ ਗੱਡੀਆਂ, ਟਰੱਕਾਂ, ਬੱਸਾਂ ਵਾਲੇ ਭੈਣ ਭਰਾ ਸਾਰੇ ਜਲ ਛਕ ਕੇ ਰੁਕ ਕੇ ਜਾ ਰਹੇ ਸੀ। ਤੇ ਸੇਵਾਦਾਰਾਂ ਦੀ ਵੀ ਕੋਈ ਕਮੀ ਨਹੀਂ ਸੀ ਤੇ ਅਣਥੱਕ ਮਿਹਨਤ ਕਰਕੇ ਛੋਟੇ ਛੋਟੇ ਬੱਚਿਆਂ ਨੇ ਸੇਵਾ ਕੀਤੀ ਬੜੇ ਚਾਅ ਨਾਲ, ਉਤਸ਼ਾਹ ਨਾਲ। ਵੇਖੋ ਜਿਵੇਂ ਇੰਨੀ ਗਰਮੀ ਦੇ ਵਿੱਚ ਸੜਕ ਵੀ ਬਹੁਤ ਤਪ ਰਹੀ ਸੀ, ਫਿਰ ਵੀ ਬਹੁਤ ਖੁਸ਼ ਸੀ ਸਾਰੇ। ਸੇਵਾ ਬੜੀ ਉਹਨਾਂ ਨੇ ਦਿਲ ਤੋਂ ਕੀਤੀ ਤੇ ਵਾਹਿਗੁਰੂ ਇਹਨਾਂ ਦੀ ਸੇਵਾ ਥਾਏਂ ਪਾਏ।
चलाएगा अभी गाड़ी पे जाएगी रे।
ਸ਼ੈਂਪੀ ਦੀ ਗੱਡੀ
ਆਓ ਗੱਡੀ ਤੇ ਜਾਏਗੀ,
ਜੱਗੀ ਸ਼ੈਂਪੀ।
ਸਕੂਟਰੀ पे ਜਾਏਗੀ। ਅਸੀਂ ਸਕੂਟਰੀ ਤੇ ਹੋ ਕੇ ਵੀ ਬੜੇ ਸਪਲੈਂਡਰ ਵਾਲੇ ਘੇਰੇ ਮੈਂ।
ਇਹ ਸਮਝ ਨਹੀਂ ਆਈ ਮੈਨੂੰ, ਗੱਡੀ ਜਾਣਾ ਕਿ ਸਕੂਟਰੀ ਤੇ?
ਕੀ ਗੱਡੀ पे नहीं जाना ਭਰਾਵਾ, क्योंकि वो उसमें पर्स निकालना था। ਹਟ ਵਲੌਗ ਸ਼ੂਟ ਹੀ ਉੜੇ
ਆਹੋ,
ਇੱਕ ਸੌ ਚਾਲੀ ਲੰਘਿਆ ਹੁਣੇ।
ਚੱਲ ਬੇ ਕੁੜੀ ਇਹ ਤੈਨੂੰ ਖਿਲਾਰ ਦੇਣੀ ਮੈਨੂੰ ਲੱਗਦੀ।
ਐਨ ਫੁੱਲ ਆ ਹਨਾ ਬਾ ਗਾਈਸ, ਇਦੋਂ ਵੀ ਹੁੰਦੀ।
ਫੁੱਲ ਕਰਾ ਕੇ ਆਏ ਟੈਂਕੀ ਵੀ ਅੱਜ।
ਯੈਸ, ਫੋਨ ਜੇਬ ਚ ਪਾ ਲਾ, ਉੱਥੇ ਜਾ ਕੇ ਸ਼ੂਟ ਕਰ। ਹੈ ਕਹਾਂ ਪਰ? ਖੇਤਰ ਖੇਤ ਪਹੁੰਚ ਚੁੱਕੇ ਆ, ਕਬਰਾਂ ਵਾਲੇ ਖੇਤ, ਕਬਰਾਂ ਵਾਲੇ, कब्रों वाले खेत में। ये चल रहा है कंप्यूटर किराया, ये चल रहा है नॉर्मल किराया, और ये देखिए कंप्यूटर किराया। ये बाबा डैडी देख सकते हैं आप। बाबा बैठ गया अभी, बाबा टिल्लू। वो जीता लगा हुआ है, जीता जीता। हाँ ਵਾਹਿਗੁਰੂ ਜੀ।
ਇਹ ਲਾ ਸਾਰੀ ਪੱਧਰੀ ਕਰ ਦਿੰਦਾ ਨਾ।
ਇਹ ਇੱਥੇ ਗੁਰਦੁਆਰਾ ਆਪਣਾ ਬਣਿਆ ਹੋਇਆ ਨਾ, ਬਹੁਤ ਸੌਖਾ ਸਾਨੂੰ ਗੁਰਦੁਆਰੇ ਦਾ, ਕਿਉਂਕਿ ਕੋਈ ਪਾਣੀ ਵਗੈਰਾ ਪੀਣਾ ਹੋ, ਆਪਾਂ ਹੱਥ ਪੈਰ ਧੋਣੇ ਹੁੰਦੇ ਆ, ਇੱਥੇ ਆ ਕੇ ਧੋ ਲੈਂਦੇ ਨੇ। ਇਹ ਦੇਖ ਸਕਦੇ ਹੋ। ਉਹ ਚੱਲ ਨਹੀਂ ਪਿਆ ਵੇ।
चल नहीं रहा है, ਇਹ ਖਰਾਬ ਹੋ ਗਿਆ ਰੇ। ਉਹ ਤੇਰੀ ਭੈਣ ਨੂੰ, ਕਿੰਨਾ ਗਰਮ ਪਾਣੀ ਯਾਰ।
ਓਏ, ਆਹ ਕਿੱਧਰ ਜਾਂਦੀ ਸੜਕ ਜੀ?
ਦਿਸ ਸੜਕ ਗੋਜ਼ ਟੂ ਵਾਸ਼ਰੂਮ।
ਇਹ ਨਿੱਕੀ ਜਿਹੀ ਬਣੀ ਹੋਈ ਹੈ ਨਾ।
ਸੜਕ ਨਹੀਂ ਭਰਾਵਾ, ਉਹ ਮੜਿਆ ਕੀਤਾ ਹੋਇਆ ਏ। ਤੇ ਆਹ ਗੁਰਦੁਆਰਾ ਸਾਹਿਬ, ਇਧਰ ਐਂਟਰੈਂਸ, ਇਧਰ ਵੀ ਐਂਟਰੈਂਸ। ਤੇ ਆਪਣਾ ਇਧਰ ਕਿਰਾਇਆ ਲੱਗ ਰਿਹਾ ਬੜੇ ਚਿਰ ਦਾ, ਮੈਂ ਵੀ ਅੱਜ ਸਮਾਪਤੀ ਹੋ ਜਾਵੇ। ਸਾਡੀ ਡਿਊਟੀ ਸੀ ਰੋਟੀ ਲੈ ਕੇ ਆਉਣਾ, ਰੋਟੀ ਲੈ ਆਏ ਅਸੀਂ। ਤਿਆਰ ਲੈ ਰਿਹਾ ਬਹੁਤ ਸਾਰੇ ਪੰਗੇ, ਜਿਹੜਾ ਸਵੇਰ ਦਾ ਨਹਾਤਾ ਹੀ ਨਹੀਂਗਾ ਬਾਬਾ।
ਆਹੋ, ਨਹਾਤਾ ਨਹੀਂ।
ਬਾਬਾ ਸਵੇਰ ਦਾ ਨਹਾਤਾ ਹੀ ਨਹੀਂ।
ਸੁੱਤਾ ਹੈ ਜਦੋਂ ਮੈਂ ਨਹਾਤਾ ਵਾਂ ਤੜਕੇ।
ਆਹੋ ਆਹੋ। ਫਿਰ ਮੱਕੀ ਆਪਾਂ ਸਾਰੀ ਕੱਲ ਹੋ ਗਈ ਸੀ ਕਲੀਅਰ, ਚਾਰ ਪਾਇਆ ਸੀ, ਰਾਈਟ? ਤੇ ਇੱਧਰ ਅਸੀਂ ਕੱਲ ਤੋੜਨ ਗਏ ਸੀਗੇ ਛੱਲੀਆਂ।
ਮੇਰੀ ਬਣਾਈ ਆ।
ਹੋਰ ਕਿੱਦੀ ਬਣਾਉਣੀ ਆ? ਹੈ ਹੈ
ਜਾ ਦਫਾ।
ਸਕੂਟਰੀ ਤੇ ਆ ਗਏ ਸੀ, ਸਕੂਟਰੀ ਤੇ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਆਏ ਸੀ ਸਵੇਰੇ ਮੰਮੀ ਕੋਲ, ਤੇ ਹੁਣ ਅਸੀਂ ਮਤਲਬ ਕੱਲ੍ਹ ਦਾ ਵਲੌਗ ਸੀ ਕੁਛ ਥੋੜ੍ਹਾ ਜਿਹਾ, ਜਿਵੇਂ ਆਪਣੇ ਨਿਮਾਣੀ ਲੱਗੀ ਸੀ ਕੱਲ੍ਹ, ਉਹ ਬਣਾਇਆ ਸੀ, ਤੇ ਕੁਛ ਵਲੌਗ ਬਣਾਇਆ ਸੀ ਅੱਜ ਖੁਸ਼ ਨੇ, ਤੇ ਉਹ ਤੁਹਾਡੇ ਨਾਲ ਸਾਂਝਾ ਕੀਤਾ ਹੈ। ਬਾਕੀ ਅੱਜ ਦੀ ਰੂਟੀਨ ਸਾਂਝੀ ਕਰਾਂਗੇ ਜਿਹੜੀ ਰਹਿ ਗਈ ਰੂਟੀਨ। ਤਬੀਅਤ ਕੁਛ ਠੀਕ ਨਹੀਂ ਰਹਿੰਦੀ, ਇਸ ਕਰਕੇ ਕੱਲ੍ਹ ਵੀ ਮੈਂ ਸੁਬਾਹ ਸੁਬਾਹ ਵਲੌਗ ਬਣਾ ਲਿਆ ਸੀ, ਬਾਅਦ 'ਚ ਨਹੀਂ ਕੁਝ ਵੀ ਬਣਿਆ। ਤੇ ਅੱਜ ਹੁਣ ਖੁਸ਼ ਨੂੰ ਕਹਿੰਦੀ ਆ ਕਿ ਉਹ ਅੱਜ ਦਾ ਰੂਟੀਨ ਤੁਹਾਡੇ ਨਾਲ ਸਾਂਝਾ ਕਰੂਗਾ ਬਾਕੀ ਦਾ। ਤੇ ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।